ਤੁਧਿ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਦੇ ਸੰਜੋਗ ਧੁਰਾਂ ਤੋਂ ਉਹਨਾਂ ਰੂਹਾਂ ਨੂੰ ਮਿਲਾਉਂਦੇ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਸੰਜੋਗ ਧੁਰਾਂ ਤੋਂ।
ਉਹਨਾਂ ਰੂਹਾਂ ਨੂੰ ਮਿਲਾਉਂਦੇ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਸੰਜੋਗ ਧੁਰਾਂ ਤੋਂ ਉਹਨਾਂ ਰੂਹਾਂ ਨੂੰ ਮਿਲਾਉਂਦੇ ਸੱਚੇ ਪਾਤਸ਼ਾਹ।
ਆਏ ਹੈ ਜੀ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ ਜੀ, ਆਜ ਮੋਰੇ ਆਏ ਹੈ।
ਆਜ ਮੋਰੇ ਆਏ ਹੈਂ ਜੀ, ਆਜ ਮੋਰੇ ਆਏ ਹੈਂ, ਆਜ ਮੋਰੇ ਆਏ ਹੈਂ ਜੀ, ਆਜ ਮੋਰੇ ਆਏ ਹੈਂ।
ਆਜ ਮੋਰੇ ਆਏ ਹੈ ਜੀ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ ਜੀ, ਆਜ ਮੋਰੇ ਆਏ ਹੈ।
ਸੁਪਨ ਚਰਿਤਰ ਚਿੱਤਰ ਬਾਨ ਕੇ ਬਾਨੇ ਬਚਿੱਤਰ, ਸੁਪਨ ਚਰਿਤਰ ਚਿੱਤਰ ਬਾਨ ਕ ਬਾਨੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈਂ, ਆਜ ਮੋਰੇ ਆਏ ਹੈਂ ਜੀ, ਆਜ ਮੋਰੇ ਆਏ ਹੈਂ। ਬਿਰਤੀ ਕਰਮਾ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਵਾਪਸ ਜਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਬੈਰਾਗੀਆ ਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ ਬੜ ਭਾਗੋ। ਗੁਰਮੁਖ ਹਰਿ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਧੀਆਂ ਧਨ ਬਿਗਾਨੜਾ ਲੋਕ ਕਹਿੰਦੇ, ਧੀਆਂ ਧਨ ਬਿਗਾਨੜਾ ਲੋਕ ਕਹਿੰਦੇ, ਸੱਚ ਪੁੱਛੋ ਤੇ ਪਾਲਣਾ ਬੜਾ ਔਖਾ। ਪਾਲ ਪੋਸ ਕੇ ਜੇਕਰ ਜਵਾਨ ਕਰੀਏ ਤਾਂ ਫਿਰ ਬੂਹਿਓਂ ਠਾਲਣਾ ਬੜਾ ਔਖਾ। ਉਹਨਾਂ ਕਿਸੇ ਦੀ ਜਾਣੀ ਨੂੰ ਜਾਣਨਾ ਕੀ, ਜਿੰਨਾ ਭੋਲਿਆਂ ਤੇ ਬਣੀ ਇੱਕ ਵੀ ਨਾ। ਉਹਨਾਂ ਮਾਪਿਆਂ ਨੂੰ ਧੀ ਦਾ ਦੁੱਖ ਕਾਹਦਾ, ਜਿੰਨਾ ਭੋਲਿਆਂ ਨੇ ਜੰਮੀ ਇੱਕ ਵੀ ਨਾ। ਅੱਜ ਮੈਂ ਪਰਾਈ ਹੋ ਗਈ ਬਾਬਲਾ, ਪੁੱਤਾਂ ਵਾਂਗੂ ਪਾਲੀ ਤੇਰੀ ਧੀ। ਅੱਜ ਮੈਂ ਪਰਾਈ ਹੋ ਗਈ ਬਾਬਲਾ, ਪੁੱਤਾਂ ਵਾਂਗੂ ਪਾਲੀ ਤੇਰੀ ਧੀ। ਦਿਲ ਦੀਆਂ ਮੰਗਾਂ ਕਰੇ ਪੂਰੀਆਂ, ਬਾਬਲਾ ਤੂੰ ਜੁਗ ਜੁਗ ਜੀ। ਦਿਲ ਦੀਆਂ ਮੰਗਾਂ ਕਰੇ ਪੂਰੀਆਂ, ਬਾਬਲਾ ਤੂੰ ਜੁਗ ਜੁਗ ਜੀ। ਅੱਜ ਮੈਂ ਪਰਾਈ ਹੋ ਗਈ ਬਾਬਲਾ, ਪੁੱਤਾਂ ਵਾਂਗੂ ਪਾਲੀ ਤੇਰੀ ਧੀ। ਚ ਖੇਡਿਆ ਪਲ ਪਲ ਆਉਂਦਾ ਮੈਨੂੰ ਯਾਦ ਨੀ, ਸਹੁਰਿਆਂ ਦਾ ਘਰ ਮੈਨੂੰ ਪਤਾ ਨੀ, ਪੇਕੇ ਘਰ ਘਰ ਦੀ ਸੀ ਰਾਜ ਨੀ। ਟਾਹਣੀ ਨਾਲੋਂ ਫੁੱਲ ਮਾਏ ਤੋੜ ਕੇ ਤੇਰਾ ਕਿਵੇਂ ਲੱਗ ਜੂਗਾ ਜੀ। ਅੱਜ ਮੈਂ ਪਰਾਈ ਹੋ ਗਈ ਬਾਬਲਾ, ਪੁੱਤਾਂ ਵਾਂਗੂ ਪਾਲੀ ਤੇਰੀ ਧੀ। ਅੱਜ ਮੈਂ ਪਰਾਈ ਹੋ ਗਈ ਬਾਬਲਾ, ਪੁੱਤਾਂ ਵਾਂਗੂ ਪਾਲੀ ਤੇਰੀ ਧੀ। ਜਿਹੜੇ ਅੱਗੇ ਟਹਿਕਦੇ ਬੁੱਕ ਬੁੱਕ ਰੋਂਦੇ ਮੇਰੇ ਵੀਰ ਨੀ, ਭੈਣਾਂ ਦਾ ਵਿਛੋੜਾ ਹੁੰਦਾ ਝੱਲਣਾ, ਅੱਖਾਂ ਵਿੱਚੋਂ ਸੁੱਕਦਾ ਨਾ ਨੀਰ ਨੀ। ਭੈਣਾਂ ਦਾ ਵਿਛੋੜਾ ਹੁੰਦਾ ਝੱਲਣਾ, ਅੱਖਾਂ ਵਿੱਚੋਂ ਸੁੱਕਦਾ ਨਾ ਨੀਰ ਨੀ। ਵੀਰਾਂ ਨਾਲੋਂ ਭੈਣ ਜਦੋਂ ਵਿਛੜੇ, ਕੰਬਦੇ ਅੰਬਰ ਧਰਤੀ। ਅੱਜ ਮੈਂ ਪਰਾਈ ਹੋ ਗਈ ਬਾਬਲਾ, ਪੁੱਤਾਂ ਵਾਂਗੂ ਪਾਲੀ ਤੇਰੀ ਧੀ। ਅੱਜ ਮੈਂ ਪਰਾਈ ਹੋ ਗਈ ਬਾਬਲਾ, ਪੁੱਤਾਂ ਵਾਂਗੂ ਪਾਲੀ ਤੇਰੀ ਧੀ। ਸਾਖੀਆਂ ਸਹੇਲੀਆਂ ਜੋ ਵਿਛੜੀ, ਅੱਖਾਂ ਵਿੱਚੋਂ ਹੰਝੂ ਕੇਰ ਕੇਰਨੀ। ਅੱਜ ਮੈਨੂੰ ਮਿਲ ਲੋ ਸਹੇਲੀਓ, ਨਾ ਪਤਾ ਕਦੋਂ ਮਿਲਣਾ ਏ ਫੇਰ ਨੀ। ਅੱਜ ਮੈਨੂੰ ਮਿਲ ਲੋ ਸਹੇਲੀਓ, ਨਾ ਪਤਾ ਕਦੋਂ ਮਿਲਣਾ ਏ ਫੇਰ ਨੀ। ਜੁਗ ਜੁਗ ਜੀਵੇ ਮੇਰਾ ਵੀਰ ਨੀ, ਜਿਹੜਾ ਦੁੱਖਾਂ ਵਿੱਚ ਹਮਦਰਦੀ। ਅੱਜ ਮੈਂ ਪਰਾਈ ਹੋ ਗਈ ਬਾਬਲਾ, ਪੁੱਤਾਂ ਵਾਂਗੂ ਪਾਲੀ ਤੇਰੀ ਧੀ। ਅੱਜ ਮੈਂ ਪਰਾਈ ਹੋ ਗਈ ਬਾਬਲਾ, ਪੁੱਤਾਂ ਵਾਂਗੂ ਪਾਲੀ ਤੇਰੀ ਧੀ। ਆ ਬਾਬਲਾ ਤੂੰ ਜੁਗ ਜੁਗ ਜੀ। ਅੱਜ ਮੈਂ ਪਰਾਈ ਹੋ ਗਈ ਬਾਬਲਾ, ਪੁੱਤਾਂ ਵਾਂਗੂ ਪਾਲੀ ਤੇਰੀ ਧੀ। ਪੁੱਤਾਂ ਵਾਂਗੂ ਪਾਲੀ ਤੇਰੀ ਧੀ। ਪੁੱਤਾਂ ਵਾਂਗੂ ਪਾਲੀ ਤੇਰੀ ਧੀ। ਪੁੱਤਾਂ ਵਾਂਗੂ ਪਾਲੀ ਤੇਰੀ ਧੀ।
ਸੋਰਠ ਮਹੱਲਾ ਪੰਜਵਾ। ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਵਾਖੇ। ਗੁਰ ਕੇ ਚਰਨ ਉਪਰ ਵਲ ਜਾਈ, ਦਿਨ ਸਰੈਣ ਸਾ ਸਾ ਸਮਾਲੀ। ਪੂਰਨ ਸਭਨੀ ਥਾਈ ਰਹਾਉ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸਰਨਾਈ। ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਥੇ ਇੱਕ ਜੀ ਲਿਖਿਆ
ਹੂੰ। ਇੱਧਰਲੀ ਸਾਈਡ ਤੇ ਸਾਰੇ ਉਹ ਕਹਿੰਦੀ ਦੀ ਵੀ ਸਥਾਨ, ਸਾਰੇ ਸਥਾਨ ਨੇ।
ਨਾਲ ਆਊ ਨਾਭੇ ਦਾ ਪਾਣੀ ਆਉਣਾ।
ਆਹ ਤਾਂ ਗੁਰਦੁਆਰਾ ਦੇਖੀ ਘੋੜਿਆਂ ਵਾਲਾ ਦੇ। ਆਹ ਗੁਰਦੁਆਰਾ ਹੀ ਕਹਿੰਦਾ ਉਹ ਘੋੜੇ ਵਾਲੇ ਨਾ, ਉਹ ਹੈ ਸੱਤ ਸੌ ਅਠਾਸੀ, ਇਹ ਤਾਂ ਪੀਰ ਬਾਬਾ ਹੈ। ਉਹਦੇ ਉਹ ਉਹ ਹੈ, ਇਹ ਪਤਾ ਨਹੀਂ ਕੀ ਆ। ਗੁਰਦੁਆਰਾ ਵੀ ਆ, ਸਾਰਾ ਕੁਛ ਨੇ ਇੱਥੇ ਉਰੇ। ਉਹ।